ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਤੈਨੂੰ ਨਹੀਂ ਬੁਲਾਉਂਦੀ? ਤੈਨੂੰ ਦੁੱਧ ਦਿੰਦੀ ਨਹੀਂ? ਨੰਨੇ ਮੁੰਨੇ ਪੀਂਦੇ ਨੇ, ਛੋਟੇ ਨੰਨੇ, ਛੋਟੇ ਨੰਨੇ ਪੀਂਦੇ ਨੇ, ਤੈਨੂੰ ਨਹੀਂ ਦਿੰਦੀ। ਤੂੰ ਰੁੱਸ ਗਿਆ? ਤੈਨੂੰ ਮੈਂ ਲਿਆ ਕੇ ਪਾਉਣੀ ਆ ਫਿਰ, ਨਾਲੇ ਰੋਟੀ ਪਾਉਣੀ ਆ, ਨਾਲੇ ਦੁੱਧ ਪਾਉਣੀ ਆ। ਛੋਟਿਆਂ ਨੂੰ ਪਿਲਾਉਂਦੀ ਆ, ਤੈਨੂੰ ਨਹੀਂ ਪਿਲਾਉਂਦੀ, ਹੈ ਨਾ? ਛੋਟਿਆਂ ਨੂੰ ਪਿਲਾਉਂਦੀ ਆ। ਕੀ ਲੱਗਿਆ? ਸੱਟ ਲੱਗੀ? ਹੂੰ, ਤੇ ਜ਼ਖਮ ਹੋਇਆ ਪਿਆ। ਮੈਂ ਲਿਆਉਣੀ ਆ, ਸੱਟ ਲੱਗੀ ਪਈ ਆ। ਲੋ ਜੀ, ਕੇਨੀਆਂ ਧੋ ਕੇ ਰੱਖਤੀਆਂ ਇੱਧਰ, ਚਾਹ ਬਣਾ ਲਈ ਆ ਆਪਦੀ ਤੇ ਆਪਾਂ ਤਾਂ ਠੰਡੀ ਕਰਕੇ ਪੀਏ। ਰਸੋਈ ਦੇਖੋ ਹੁਣ ਸਾਫ਼ ਪਈ ਆ, ਹੁਣ ਕਰ ਦਾਂਗੇ ਗਾਹ ਇਹਦੇ 'ਚ ਪਾ ਦਾਂਗੇ, ਖੰਡਾ ਦਾਂਗੇ ਤੇ ਚਾਹ ਕਰ ਲਾਂ ਮੈਂ ਠੰਡੀ ਇਹਦੇ ਵਿੱਚ। ਪਹਿਲਾਂ ਨੰਨੇ ਮੁੰਨਿਆਂ ਨੂੰ ਮਿਲਣ ਬਾਗੀ ਸੀਗੀ, ਚਾਹ ਠੰਡੀ ਕਰਕੇ ਫਿਰ ਪੀਂਦੇ ਹਾਂ, ਫਿਰ ਮਿਲਦੇ। ਆ ਗਏ ਨੰਨੇ ਮੁੰਨੇ। ਮੈਂ ਝਾੜੂ ਲਗਾ ਕੇ ਗੇਟ ਮੂਹਰੇ ਕੂੜਾ ਇਕੱਠਾ ਕਰਦਾ ਤੀ, ਉਰੇ ਪੌੜੀਆਂ 'ਚ ਬੈਠੇ ਤੀ ਉਰੇ। ਜਦੋਂ ਮੈਂ ਗੇਟ ਖੋਲ੍ਹਿਆ, ਜਦੇ ਭੱਜ ਗਏ। ਹੁਣ ਦੁੱਧ ਪਾਇਆ, ਹੇਠੋਂ ਝਾੜੂ ਲਗਾਤਾ, ਕੰਮ ਨਿਬੇੜਤਾ, ਇੱਥੋਂ ਸਫਾਈ ਕਰਤੀ, ਅੰਦਰ ਝਾੜੂ ਲਗਾਤਾ। ਹੁਣ ਲਾਉਂਦੇ ਆ ਪੋਚਾ। ਹੁਣ ਨੰਨੇ ਮੁੰਨਿਆਂ ਦੀ ਵੀਡੀਓ ਬਣਾ ਲਾਂ। ਹੁਣ ਦੁੱਧ ਪਾਇਆ ਇਹਨਾਂ ਨੂੰ, ਪਹਿਲਾਂ ਦੁੱਧ ਪਾਇਆ ਸੀਗਾ, ਮਾਣੋ ਪੀ ਗਈ ਗੱਲੀ ਐ ਤਾਂ, ਹੁਣ ਦੁਬਾਰੇ ਪਾਇਆ, ਹੁਣ ਦੁੱਧ ਪੀ ਰਹੇ ਨੇ ਇਹ। ਉਹ ਰੋਟੀ ਕੱਢ ਕੇ ਖਾਂਦੀ ਹੈ, ਪਰਾਂ ਧਰ ਕੇ ਆਉਣੀ ਆ ਭਾਂਡਾ ਇਹਦਾ, ਭਾਂਡਾ ਪਰਾਂ ਧਰ ਕੇ ਆਉਣੀ ਆ, ਫਿਰ ਕੱਢ ਕੇ ਖਾ ਲੂਗੀ। ਰੋਟੀ ਖਾਂਦੀ ਆ ਉਰੇ, ਲੈ ਉਰੇ ਖਾ ਲਾ, ਚੱਕ ਲਾ। ਫਿਰ ਮਿੱਟੀ ਤੋਂ ਕੱਢ ਕੇ ਇੱਧਰ ਧਰੀ ਤੀ ਮੈਂ, ਮੈਂ ਉਰੇ ਫਰਸ਼ 'ਤੇ ਧਰ ਕੇ ਖਾ ਲੂ। ਫੇਰ ਮਿੱਟੀ 'ਚ ਕੱਢ ਕੇ ਖਾਂਦੀ ਆ, ਸਿੱਟ ਕੇ ਕੱਢ ਕੇ ਹੁਣ ਮਿੱਟੀ 'ਚ ਲਿਬੜਦੀਆਂ ਨੇ। ਉਹ ਇੱਕ ਨੰਨਾ ਮੁੰਨਾ ਖਾਂਦਾ। ਆ ਗਏ ਨੰਨੇ ਮੁੰਨੇ ਜਮਾਂ ਹੀ। ਉਹ ਰੋਟੀਆਂ ਖਾਂਦੀ ਆ। ਹੁਣ ਪਰਾਂ ਤਰ੍ਹਾਂ ਨੂੰ ਫਿਰ ਜਾਂ ਉੱਥੇ ਧਰ ਕੇ ਆਉਣੀ, ਉਹ ਉੱਥੇ ਲਵੇ। ਉਰੇ ਡਰਦੇ ਨੇ, ਡਰਦੇ ਨੇ ਤਾਂ ਖਾਂਦੀ ਆ, ਡਰਦੀ। ਉਹ ਦੁੱਧ ਪੀਂਦੇ ਨੇ, ਉਹਨਾਂ ਨੂੰ ਪੀਣਾ ਆਉਂਦਾ ਹਲੇ ਨੰਨੇ ਮੁੰਨਿਆਂ ਨੂੰ। ਤੇ ਲਓ ਜੀ, ਦੁੱਧ ਪਾਣੀ ਪੀ ਲਿਆ ਨੰਨਿਆਂ ਮੁੰਨਿਆਂ ਨੇ, ਹੁਣ ਕਰਦੇ ਨੇ ਮਸਤੀ। ਇੱਧਰ ਅਮਰੂਦ ਨਾਲ, ਇੱਧਰ ਜਾਮਣ ਨਾਲ। ਜਾਮਣ ਤਾਂ ਇਹਨਾਂ ਨੇ ਕਰਤਾ ਕੰਮ, ਮੈਂ ਪਾਣੀ ਪਾਉਂਦੀ ਉਹ ਮਰ ਗਈ, ਇਹਨਾਂ ਨੇ ਤਾਂ ਤੋੜਤਾ, ਉੱਪਰੋਂ ਟੂਸੇ ਤੋੜਤੀ। ਹਰੇ ਹਰੇ ਇੰਨੇ ਵਧੀਆ ਚੱਲਦੇ ਸੀਗੇ, ਹੁਣ ਇਹ ਅਮਰੂਦ ਦੇ ਆਲੇ ਦੁਆਲੇ ਕਰਦੇ ਨੇ ਇਹ ਮਸਤੀਆਂ ਦੋਨੇ ਤਿੰਨੇ, ਇੱਕ ਭੱਜ ਜਾਂਦਾ ਆ ਜਾਂਦਾ। ਆਹ ਦੇਖੋ ਕੀ ਕਰਦੇ ਨੇ। ਤੇ ਮਾਣੋ ਬਿੱਲੀ ਦੇਖਦੀ ਹੈ ਇਹਨਾਂ ਨੂੰ, ਇਹ ਮਸਤੀ ਕਰਦੇ ਨੇ ਦੋਹੇ ਜਾਣੇ। ਇੱਕ ਪਰਾਂ ਫਿਰਦਾ, ਉੱਧਰ ਲੰਘ ਗਿਆ। ਦੁੱਧ ਪੀ ਕੇ ਢਿੱਡ ਭਰ ਗਿਆ, ਹੁਣ ਹੁਣ ਮਸਤੀਆਂ ਤੇ ਹੋ ਗਏ ਦੋਨੇ।
ਅਤੇ ਅਮਰੂਦ ਬਚ ਗਿਆ, ਇੰਨਾ ਸ਼ੁਕਰ ਵੱਡਾ ਹੋ ਗਿਆ। ਜੇ ਇਹ ਪਹਿਲਾਂ ਦੇ ਬੱਚੇ ਉਰੇ ਆ ਜਾਂਦੇ ਫਿਰ ਤਾਂ ਇਹ ਦੂਜੇ ਪਹਿਲਾਂ ਵਾਲੇ ਫਿਰ ਤਾਂ ਤੋੜ ਦਿੰਦੇ। ਹੁਣ ਇਹਨਾਂ ਨੇ ਜਾਮਣ ਤਾਂ ਮੇਰੀ ਤੋੜਤੀ, ਛੋਟੀ ਜਿਹੀ ਉੱਗੀ ਪਈ ਤੀ ਬਹੁਤ ਸੋਹਣੀ, ਪਾਣੀ ਪਾਉਂਦੀ ਉਹ ਰਹੇਗੀ। ਅਤੇ ਹੁਣ ਅਮਰੂਦ ਦੇਖਿਓ ਮਸਤੀਆਂ ਬਹੁਤ ਕਰਦੇ ਨੇ ਅਮਰੂਦ ਦੇ ਆਲੇ ਦੁਆਲੇ ਵੀ। ਅਮਰੂਦ ਤਾਂ ਚੱਲਦਾ ਵੱਡਾ ਹੋ ਗਿਆ, ਉਹਦੇ ਕਰਕੇ ਬਚ ਗਿਆ। ਅਤੇ ਆਹ ਦੇਖੋ ਕਿਵੇਂ ਕਰਦੇ ਨੇ ਅਮਰੂਦ ਦੇ ਆਲੇ ਦੁਆਲੇ, ਇੱਕ ਉਹ ਫਿਰਦਾ ਨਿੱਕਾ ਜਿਹਾ। ਸਵੇਰੇ ਸਵੇਰੇ ਕੋਈ ਹੈ ਨਹੀਂ ਹੁਣ, ਸਵੇਰੇ ਸ਼ਾਮ ਠੰਡ ਹੁੰਦੀ ਆ, ਸਵੇਰੇ ਜ਼ਿਆਦਾ ਖੇਡਦੇ ਨੇ, ਸ਼ਾਮ ਨੂੰ ਨਹੀਂ। ਆ ਦੇਖ ਅਮਰੂਦ ਦੇ ਆਲੇ ਦੁਆਲੇ ਚੜ੍ਹਦੇ ਨੇ ਅਮਰੂਦ ਦੇ। ਸ਼ਾਮ ਨੂੰ ਧੁੱਪ ਹੁੰਦੀ ਆ, ਸੇਕ ਹੁੰਦਾ ਇੱਥੇ, ਵਿਚਾਰੇ ਵੀ ਨਹੀਂ ਆਉਂਦੇ ਹੈਗੇ। ਹੁਣ ਸਵੇਰੇ ਸਵੇਰੇ ਮੌਸਮ ਠੰਡਾ, ਸਾਢੇ ਛੇ ਵਜੇ ਦਾ ਟਾਈਮ ਆ, ਮਸਤੀ ਕਰਦੇ ਨੇ। ਮੈਂ ਝਾੜੂ ਲਗਾਤਾ ਅਤੇ ਉਹ ਗਏ ਨੇ ਸਰਦਾਰ ਸਾਹਿਬ ਦੁੱਧ ਪਾਉਣ, ਅਤੇ ਫਿਰ ਮੈਂ ਉਰੇ ਬਹਿ ਗਈ ਸੀਗੀ ਪੌੜੀਆਂ 'ਚ ਹਵਾ ਲੈਣ, ਨਾਲ ਇਹਨਾਂ ਨੂੰ ਦੁੱਧ ਪਾ ਤਾ, ਨਾਲੇ ਬਹਿ ਗਈ। ਮੈਂ ਕਿਹਾ ਹਵਾ ਬਹੁਤ ਵਧੀਆ ਹੁੰਦੀ ਆ ਬਾਹਰੋਂ ਠੰਡੀ ਠੰਡੀ। ਅਤੇ ਉਹ ਦੇਖੋ ਅਮਰੂਦ 'ਤੇ ਕਿਵੇਂ ਕਰਦਾ ਆਲੇ ਦੁਆਲੇ ਟੂਸੀਆਂ ਲਾਉਂਦਾ ਅਮਰੂਦ 'ਤੇ। ਦੋ ਆਹ ਖੇਡ ਰਹੇ ਨੇ, ਇਹਨਾਂ ਨੂੰ ਦੇਖ ਕੇ ਮਨ ਖੁਸ਼ ਹੋਈ ਜਾਂਦਾ, ਕਿੰਨੇ ਸੋਹਣੇ ਲੱਗਦੇ ਨੇ ਛੋਟੇ ਛੋਟੇ ਅਤੇ ਖੇਡਦੇ ਫਿਰਦੇ। ਦੁੱਧ ਪੀ ਲਿਆ, ਢਿੱਡ ਭਰ ਗਿਆ, ਹੁਣ ਖੇਡਦੇ ਫਿਰਦੇ ਨੇ। ਜਾਨੂ ਆਉਣੀ ਆ ਨੰਨੀ ਸਾਡੀ, ਜਾਨੂ ਐ ਨਹੀਂ ਪਤਾ ਭੱਜ ਜਾਣਾ। ਉਹਦੇ ਅਮਰੂਦ 'ਤੇ ਕਿਵੇਂ ਟੂਸੇ ਲਾਉਂਦੇ ਨੇ। ਅਤੇ ਲਓ ਜੀ ਦੇਖੋ ਹੁਣ ਇਹਨਾਂ ਨੂੰ ਕਿਵੇਂ ਟੂਸੇ ਲਾਉਂਦੇ ਨੇ।
ਤੇ ਲੋ ਜੀ, ਇਹ ਤਾਂ ਵਿਹਲੇ ਨੇ, ਆਪਾਂ ਤਾਂ ਆਪਣਾ ਕਰੀਏ ਕੰਮ। ਇਹ ਪਿਆਜ਼ ਕੱਟ ਲਏ, ਆਦਰ ਆਹ ਅਦਰਕ ਨਹੀਂ, ਅੰਬੀ ਤੋੜ ਲਈ ਇੱਕ ਆਪਾਂ ਆਪਣੇ ਬਾਗ ਚੋਂ, ਜਿਹੜਾ ਬਾਹਰ ਅੰਬ ਹੈ, ਤੇ ਪੁਦੀਨਾ ਤੋੜ ਲਈ। ਹੁਣ ਕੁੱਟਦੇ ਹਾਂ ਅੱਜ ਆਪਾਂ ਚਟਣੀ ਪੁਦੀਨੇ ਦੀ, ਅੰਬੀ ਪਾ ਕੇ ਖੱਟੀ ਮਿੱਠੀ, ਤੇ ਨਾਲ ਲਾਹਾਂਗੇ ਪਰੌਂਠੇ ਤੇ ਮਿੱਸੀਆਂ ਰੋਟੀਆਂ ਅੱਜ ਸਵੇਰੇ ਸਵੇਰੇ। ਤੇ ਇਹਨੂੰ ਨੂੰ ਰਗੜਦੀ ਹਾਂ ਹੁਣ, ਧੋ ਲਿਆ, ਸਮਾਰ ਲਿਆ, ਪਾਣੀ ਸੁਕਾ ਲਿਆ। ਤੇ ਲੋ ਜੀ, ਹੁਣ ਪਾਣੀ ਨਿਚੋੜ ਲਾਂ ਇਹਦੇ ਵਿੱਚ, ਪਾਣੀ ਧੋ ਕੇ ਰੱਖਤਾ ਸੀਗਾ ਮੈਂ ਇਹਦੇ ਵਿੱਚ। ਤੇ ਲੋ ਜੀ, ਹੁਣ ਫਿਰ ਇਹਨਾਂ ਨੂੰ ਰਗੜਦੀ ਹਾਂ ਮੈਂ, ਕੁੱਟਦੀ ਹਾਂ। ਤੇ ਨੂਣ ਤੇ ਹਰੀਆਂ ਮਿਰਚਾਂ ਵਿੱਚ ਮੈਂ ਪਾ ਲਈਆਂ, ਨੂਣ ਪਾਉਣੀ ਆ ਫੇਰ, ਨੂਣ ਤੇ ਸ਼ੱਕਰ ਪਾ ਲੈਣੀ ਆ। ਤੇ ਲੋ ਜੀ, ਹਰੀਆਂ ਮਿਰਚਾਂ ਕੱਟ ਲਈਆਂ ਸੀਗੀਆਂ ਵਿੱਚ ਮੈਂ, ਹੁਣ ਗ੍ਰਾਈਂਡਰ ਕਰ ਲੈਣੀ ਆ। ਇਹ ਬਹੁਤ ਵਧੀਆ ਚੀਜ਼ ਆ, ਦੋ ਮਿੰਟ 'ਚ ਕੁੱਟਿਆ ਜਾਂਦਾ ਮਸਾਲਾ ਇਹਦੇ ਨਾਲ। ਤੇ ਹੁਣ ਪਾ ਲਈਏ ਸ਼ੱਕਰ, ਤੇ ਇਹ ਹੁਣ ਪਾ ਲਾ ਨੂਣ, ਥੋੜ੍ਹਾ ਜਿਹਾ ਪਾ ਲੈਣੀ ਆ, ਦੇਖ ਕੇ ਪਾ ਲੂੰਗੀ ਫਿਰ, ਜ਼ਿਆਦਾ ਵੀ ਨਾ ਹੋ ਜਾਵੇ। ਸ਼ੱਕਰ ਪਾ ਲਈ, ਹੁਣ ਇਹਨੂੰ ਘੁਮਾ ਦਾ। ਲਓ ਜੀ, ਝਾੜੂ ਪੋਚੇ ਦਾ ਨਿਬੇੜਤਾ। ਪਹਿਲਾਂ ਲਗਾਇਆ ਝਾੜੂ, ਪਹਿਲਾਂ ਝਾੜੂ ਲਗਾਤਾ, ਹੁਣ ਪੋਚਾ ਲੱਗਤਾ। ਫਿਰ ਨੰਨੇ ਮੁੰਨਿਆਂ ਨਾਲ ਮਸਤੀ ਕਰ ਲਈ ਥੋੜ੍ਹੀ ਬਹੁਤੀ, ਵੀਡੀਓ ਬਣਾ ਲਈ, ਪੋਚਾ ਲੱਗ ਗਿਆ, ਕੰਮ ਨਿਬੜ ਗਿਆ, ਸੁੱਕ ਗਿਆ ਆਪਣਾ ਇੱਧਰ ਤਾਂ। ਤੇ ਹੁਣ ਲਾਇਆ ਇੱਧਰ, ਇੱਧਰ ਹੈਗਾ ਹਲੇ ਗਿੱਲਾ ਥੋੜ੍ਹਾ ਥੋੜ੍ਹਾ ਸਲਾਬਾ ਗਿੱਲਾ, ਇੱਧਰ ਵੀ ਲੱਗ ਗਿਆ, ਨਿਬੜ ਗਿਆ ਸਾਰਾ। ਬਾਲਟੀ ਇੱਥੇ ਰੱਖਤੀ, ਇਹ ਕਮਰੇ 'ਚ ਰਹਿ ਗਿਆ, ਹੁਣ ਬੇਟੇ ਨੂੰ ਠਾਲਦੀ ਹਾਂ। ਤੇ ਇੱਧਰ ਵੀ ਲੱਗ ਗਿਆ, ਸੁੱਕ ਜਾਣਾ, ਹੁਣ ਤਾਂ ਪੱਖਿਆਂ ਦੀ ਲੋੜ ਹੀ ਨਹੀਂ ਹੈਗੀ। ਇੱਧਰ ਰਸੋਈ 'ਚ ਵੀ ਲਗਾਤਾ। ਦੁੱਧ ਹਲੇ ਮਿਣਨਾ, ਸਰਦਾਰ ਸਾਹਿਬ ਹਲੇ ਆਉਣਗੇ, ਦੁੱਧ ਫੇਰ ਮਿਣਿਆ ਜਾਊਗਾ। ਤੇ ਸੱਤ ਵੱਜ ਗਏ ਨੇ, ਉਹ ਜਾਣ ਕੇ ਦੁੱਧ ਪਾਉਣਾ ਆਪਾਂ ਆਪਾਂ ਲਾਉਂਦੇ ਹਾਂ ਹੁਣ ਰੋਟੀ, ਆਟਾ ਗੁੰਨਦੇ ਹਾਂ, ਰੋਟੀ ਲਾਉਂਦੇ ਹਾਂ, ਕੰਮ ਨਿਬੇੜਦੇ ਹਾਂ। ਇੱਕ ਮੱਝ ਰਹਿ ਗਈ ਸੀਗੀ, ਉਹ ਗਏ ਨੇ ਹਲੇ ਮਿਣਨ ਗਿਆ ਕੇ ਦੁੱਧ। ਰਸੋਈ ਸਾਫ਼ ਕਰਤੀ, ਪੋਚਾ ਲਗਾਤਾ ਇੱਥੇ, ਇੱਥੋਂ ਬਾਅਦ 'ਚ ਫਿਰ ਧੋ ਦਾਂਗੇ, ਇਹ ਨਹੀਂ ਪਤਾ ਰਸੋਈ ਵੀ ਧੋ ਦਾਂ ਬਾਅਦ 'ਚ ਫਿਰ ਪੋਚਾ ਲਗਾ ਕੇ। ਤੇ ਫਿਰ ਇੱਥੇ ਉਹ ਹੋ ਜਾਂਦਾ ਗਿੱਲਾ ਜਿਹਾ, ਚਿੱਕੜ ਜਿਹਾ, ਦੁਬਾਰੇ ਬਾਅਦ 'ਚ ਧੋ ਦੂੰਗੀ ਜਾਂਦੀ ਹੋਈ। ਫਿਰ ਹੁਣ ਕਰਦੇ ਆਪਾਂ ਕੰਮ, ਹੁਣ ਇੱਥੇ ਸਫਾਈ ਕਰਦੀ ਆਪਾਂ, ਉਰੋਂ ਵੀ ਧੋ ਦੀ, ਸਾਫ਼ ਕਰਦੀ ਹਾਂ, ਜਿੱਦਾਂ ਧੋਇਆ ਸੀਗਾ ਉੱਦਣ, ਫਿਰ ਵੀ ਇੱਥੇ ਸਾਬਣ ਸੁਬਣ ਜੀ ਇਹਦੇ ਬੱਚੇ ਡੋਲ ਦਿੰਦੇ ਨੇ।
ਦਾਗ ਜਿਹਾ ਪੈ ਜਾਂਦਾ ਚਿੱਟੇ ਕਰਕੇ। ਉਹ ਉਹ ਸਾਬਣ ਡੁੱਲੀ ਪਈ ਹੈ, ਮੈਨੂੰ ਲੱਗਦਾ ਛੋਟੀ ਰਹਿ ਗਈ, ਉਹ ਹੋ ਗਈ। ਚਲ ਇਹਦੇ ਨਾਲ ਹੀ ਧੋ ਦੇਣੀ ਅੱਜ ਤਾਂ, ਸਾਫ਼ ਕਰ ਦੇਣੀ ਆ। ਇੱਥੋਂ ਵੀ ਸਾਫ਼ ਕਰਕੇ ਕੰਮ ਨਿਬੇੜਦੀ ਹਾਂ। ਸਾਰੀ ਸਫਾਈ ਹੋ ਗਈ ਆਪਣੀ। ਹੁਣ ਰੋਟੀ ਕੰਨੀ ਲੱਗਦੇ ਆ। ਰੋਟੀ ਤਾਂ ਹਾਲੇ ਪਰ ਵੈਸੇ ਖਾਣੀ ਨਹੀਂ, ਇੰਨੇ ਤਾਂ ਆਟਾ ਗੁੰਨ ਦੇਣੇ ਆ। ਆਟਾ ਗੁੰਨ ਕੇ ਭਾਂਡੇ ਢੀਂਡੇ ਮਾਂਜੂ, ਫਿਰ ਲਾ ਦੂੰ, ਫਿਰ ਮੈਂ ਜਾਣਾ ਹੁੰਦਾ। ਪਰ ਸੱਚ ਸਾਜਰੇ ਕੱਲ੍ਹ ਲੇਟ ਹੋ ਗਈ ਜਵਾਕਾਂ ਪਿੱਛੇ, ਰੋਟੀ ਖਾ ਲਓ, ਰੋਟੀ ਖਾ ਲਓ, ਇਹ ਤਿਆਰ ਹੋਣ ਲੱਗ ਗਏ ਅਤੇ ਇਹਨਾਂ ਨੇ ਖਾਧੀ ਲੇਟ ਰੋਟੀ, ਉਹਦੇ ਕਰਕੇ ਲੇਟ ਹੋ ਗਈ। ਚਲੋ ਜੀ, ਹੁਣ ਸਾਫ਼ ਕਰਦਾ ਉਹਨੂੰ, ਧੋਦਾ ਪਹਿਲਾਂ ਹੱਥ ਰੱਖ ਕੇ ਆਹ ਫੋਨ ਧੋਵਾਂ। ਅਤੇ ਲਓ ਜੀ ਵਾਹਿਗੁਰੂ ਜੀ, ਮਿੱਸੀ ਰੋਟੀ ਲੈ ਲਈ ਇੱਕ, ਨਾਲ ਕੱਟ ਲਿਆ ਪਿਆਜ਼, ਮੈਂ ਕੱਟਿਆ ਸੀਗਾ ਸਬਜ਼ੀ ਵਾਸਤੇ, ਫਿਰ ਮੈਂ ਕਿਹਾ ਚਲ ਖਾ ਲੈਣੀ ਆ। ਮੱਖਣ ਪਾ ਲਿਆ ਚਟਣੀ ਵਿੱਚ, ਮੱਖਣ ਘੋਲ ਕੇ ਪਾ ਕੇ ਗਰਮ ਕਰਕੇ। ਅਤੇ ਲਓ ਜੀ, ਹੁਣ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਫਿਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ।
ਜੋ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਹਨ, ਸੋ ਆਰੰਭ ਹੋਣ ਜਾ ਰਹੇ ਹਨ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਹੁੰਮ ਹੁਮਾ ਕੇ ਧਰਮਸ਼ਾਲਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਮੇ ਸ੍ਰੀ ਗੁਰਦੇਵੇ ਨਮੇ।
ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ,
ਕਲ ਕਲੇਸ਼ ਤਿਨ ਮਹਿ ਮਿਟਾਵੋ।
ਸਿਮਰੋ ਜਾਸ ਵਿਸੁੰਦ ਏਕੇ।
ਨਾਮ ਜਪਤ ਅਗਨਤ ਅਨੇਕੇ।
ਵੇਦ ਪੁਰਾਨ ਸਿਮਰੈ ਸੋ ਦਾਖਲੇ,
ਕੀਨੇ ਰਾਮ ਨਾਮ ਏਕ ਆਖਰ।
ਕਿਨ ਪਾਈ ਜਿਸ ਜੀ ਵਸਾਵੇ।
ਤਾਂ ਕੀ ਮਹਿਮਾ ਗਣੀ ਨ ਆਵੇ।
ਤਾ ਕੀ ਏਕੇ ਦਰਸ ਤੁਹਾਰੋ।
ਨਾਨਕ ਸੰਗ ਮੋਹਿ ਉਦਾਰੋ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਿਨਾ ਕੇ ਮਨ ਵਿਸਰਾਮ ਰਹਾਉ।
ਪ੍ਰਭ ਕੇ ਸਿਮਰਨ ਗਰਭ ਨ ਵਸੇ,
ਪ੍ਰਭ ਕੇ ਸਿਮਰਨ ਦੂਖ ਜਮ ਨਸੇ।
ਪ੍ਰਭ ਕੇ ਸਿਮਰਨ ਕਾਲ ਪਰਹਰੇ।
ਪ੍ਰਭ ਕੇ ਸਿਮਰਨ ਦੁਸ਼ਮਨ ਟਰੇ।
ਪ੍ਰਭ ਸਿਮਰਨ ਕਿਛ ਬਿਘਨ ਨ ਲਾਗੇ,
ਪ੍ਰਭ ਕੇ ਸਿਮਰਨ ਅਨਦਿਨ ਜਾਗੇ।
ਪ੍ਰਭ ਕੇ ਸਿਮਰਨ ਕੋ ਨਾ ਵਿਆਪੇ।
ਪ੍ਰਭ ਕੇ ਸਿਮਰਨ ਦੂਖ ਨ ਸੰਤਾਪੇ।
ਪ੍ਰਭ ਕਾ ਸਿਮਰਨ ਸਾਧ ਕੇ ਸੰਗ।
ਸਰਬ ਨਿਧਾਨ ਨਾਨਕ ਹਰ ਰੰਗ।